ਹਾਂਜੀ, ਹੁਣ ਜਿਹੜੀ ਕਿ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਬਈ ਹਰਜਿੰਦਰ ਸਿੰਘ ਆਪਣਾ ਇੱਕ ਪੰਜਾਬੀ ਭਰਾ, ਜਿਹੜਾ ਕਿ ਅਮਰੀਕਾ ਦੇ ਵਿੱਚ ਇੱਕ ਐਕਸੀਡੈਂਟ ਹੋ ਜਾਂਦਾ ਤੇ ਜਿਹੜਾ ਕਿ ਡਰਾਈਵਰੀ ਕਰਦਾ ਸੀ, ਉੱਥੇ ਇੱਕ ਹਾਦਸਾ ਵਾਪਰ ਜਾਂਦਾ ਤੇ ਪਰ ਉੱਥੇ ਉਧਰਲੇ ਲੋਕਾਂ ਦੀ ਤਿੰਨ ਗੋਰਿਆਂ ਦੀ ਮੌਤ ਹੋ ਜਾਂਦੀ। ਉਹ ਗੱਡੀ ਦੇ ਵਿੱਚ ਜਦੋਂ ਇੱਕ ਯੂ ਟਰਨ ਦੱਸਿਆ ਜਾਂਦਾ ਵੀ ਗਲਤ ਲਿਆ ਗਿਆ, ਤਾਂ ਹੁਣ ਜਦੋਂ ਉਹ ਗੱਡੀ, ਤੁਸੀਂ ਵੀਡੀਓ ਅਕਸਰ ਸਾਰਿਆਂ ਨੇ ਦੇਖ ਲਈ, ਉਹਨਾਂ ਵੱਲੋਂ ਵੀ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਚਾਹੇ ਤਾਂ ਉਹ ਕੋਈ ਫੋਨ ਦੇ ਵਿੱਚ ਵੜ ਰਹੇ ਸੀ, ਚਾਹੇ ਉਹਨਾਂ ਦਾ ਗੱਡੀ ਵੱਲ ਕੋਈ ਡਰਾਈਵਰੀ 'ਚ ਪੂਰਾ ਧਿਆਨ ਹੈ ਨਹੀਂ ਸੀ, ਪਰ ਜੇ ਅਗਰ ਗੱਡੀ ਉਹ ਹੌਲੀ ਹੁੰਦੀ ਸੀ ਤਾਂ ਉਹਨਾਂ ਦੀ ਜਾਨ ਵੀ ਬਚ ਸਕਦੀ ਸੀ, ਕੁਝ ਸੱਟਾਂ ਲੱਗ ਸਕਦੀਆਂ ਸੀ।
ਉਸ ਦੀ ਜੱਜ ਦੇ ਸਾਹਮਣੇ ਹੋਈ ਸੁਣਵਾਈ ਦੀ ਇਹ ਪੂਰੀ ਵੀਡੀਓ ਦੇਖੋ ਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
Good morning, sir. Please state your full name for the record.
Harjinder Singh ji, ਆਪਣਾ ਪੂਰਾ ਨਾਮ ਦੱਸਿਓ ਜੀ ਇਹਨਾਂ ਨੂੰ।
ਮੇਰਾ ਨਾਮ ਹਰਜਿੰਦਰ ਸਿੰਘ।
My name is Harjinder Singh.
Okay, thank you, sir. You have been arrested on two separate warrants, sir.
ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਨਾ ਅਸੀਂ ਦੋ ਵਾਰੀ ਤੁਹਾਨੂੰ ਫੜਿਆ ਹੈਗਾ, ਦੋ ਵੱਖਰੇ ਵੱਖਰੇ ਵਾਰੰਟਾਂ ਦੇ ਤਹਿਤ।
The first arrest warrant is for three counts of vehicular homicide.
ਹਾਂਜੀ, ਇਹ ਜੱਜ ਆ ਜੋ ਵੈਸੇ ਇੰਗਲਿਸ਼ ਦੇ ਵਿੱਚ ਬੋਲ ਰਿਹਾ, ਪਰ ਇਹਦੀ ਪੂਰੀ ਆਪਾਂ ਜਾਣਕਾਰੀ ਤੁਹਾਨੂੰ ਜਿਹੜੀ ਕਿ ਟਰਾਂਸਲੇਟ ਕਰਕੇ ਵਕੀਲਾਂ ਦਾ ਵੀ ਦੱਸਣਾ, ਵੀਡੀਓ ਕਿਉਂਕਿ ਲੰਬੀ ਹੈ, ਇਸ ਕਰਕੇ ਆਪਾਂ ਦੱਸ ਦਿੰਨੇ ਆ ਵੀ ਇਹਨਾਂ ਨੂੰ ਕੁਝ ਰਾਹਤ ਜ਼ਰੂਰ ਮਿਲੀ ਆ। 8 ਸਾਲ ਦੀ ਸਜ਼ਾ ਜੋ ਇਹਨਾਂ ਦੇ ਉੱਥੋਂ ਦੇ ਕਾਨੂੰਨ ਤੌਰ ਤੇ ਜਿਵੇਂ ਉੱਧਰਲੀਆਂ ਸਰਕਾਰਾਂ 8 ਸਾਲ ਦੀ ਸਜ਼ਾ ਜੋ ਹਰਜਿੰਦਰ ਸਿੰਘ ਨੂੰ ਸੁਣਾਈ ਆ, ਪਰ ਉਹਦੇ ਵਿੱਚ ਕੁਝ ਜੋ ਆਪਾਂ ਕਹੀਏ ਜਿਵੇਂ ਦੱਸ ਰਹੇ ਸੀ ਪਹਿਲਾਂ ਚੈਨਲਾਂ ਤੇ ਵੀਡੀਓ ਆ ਗਈਆਂ ਵੀ 50 ਸਾਲ ਦੀ ਸਜ਼ਾ, ਕੋਈ 45 ਸਾਲ ਦੀ, ਪਰ ਕੁਝ ਰਾਹਤ ਜ਼ਰੂਰ ਮਿਲੀ ਆ। ਇਹਦੇ ਵਿੱਚ ਹੁਣ ਆਪਾਂ ਕਹਿ ਸਕਦੇ ਹਾਂ ਵੀ ਹੋ ਸਕਦਾ 8 ਸਾਲ ਤੋਂ ਘੱਟ ਵੀ ਸਕਦੀ ਹੈ, ਪਰ ਜਿਵੇਂ ਇਹਨਾਂ ਦੇ ਅੱਗੋਂ ਵਕੀਲ, ਹੁਣ ਵਕੀਲ ਕਰਾਉਣਾ ਪਊ ਤੇ ਹੁਣ ਸਾਰੀ ਜੋ ਗੱਲਬਾਤ ਅੱਗੋਂ ਇਹਨਾਂ ਦਾ ਕੇਸ ਵਕੀਲ ਲੜਨਗੇ। ਤੇ ਹੁਣ ਇੱਕ ਆਪਾਂ ਖਬਰ ਹੋਰ ਸੁਣਾ ਦਈਏ ਤਾਂ ਜੋ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦਾ, ਘਰ ਦੇ ਮੈਂਬਰਾਂ ਦਾ, ਜੋ ਬਈ ਪਿੰਡ ਦੇ ਲੋਕਾਂ ਦੀ ਜੋ ਕੀ ਕਹਿਣਾ ਗਾ, ਤੇ ਪਹਿਲਾਂ ਆਪਾਂ ਉਹ ਵੀ ਖਬਰ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ
ਕਿੰਨੀ ਜ਼ਮੀਨ ਜਾਇਦਾਦ ਵੇਚ ਕੇ ਗਿਆ ਵੀਰ, ਬਹੁਤ ਔਖਾ। ਪਿੱਛੇ ਬੱਚੇ ਕਿ ਬਹੁਤ ਹੀ ਤੰਗ ਨੇ, ਮਾਤਾ ਜਿੱਦਾਂ ਬੋਲਦੇ ਨਹੀਂ ਆ ਤੇ ਕੁਝ ਵੀ ਹੋ ਸਕਦਾ ਵੀਰ ਜੀ।
ਉਹਨਾਂ ਦਾ ਪਰਿਵਾਰ ਬਹੁਤ ਸਦਮੇ 'ਚ ਹੈ। ਵੀ ਮਾਤਾ ਜੀ ਆ ਜਿਹੜੇ ਵੀ ਬੋਲ ਨਹੀਂ ਰਹੇ ਹੈਗੇ, ਕਿਸੇ ਨਾਲ ਗੱਲ ਨਹੀਂ ਕਰ ਰਹੇ ਹੈਗੇ, ਵੀ ਇੰਨਾ ਸਦਮਾ ਧੱਕਾ ਵੱਜਿਆ ਉਹਨਾਂ ਨੂੰ।
ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਦੀ ਪਿੱਛੇ ਜਦੋਂ ਕਰੋਨਾ ਕਾਲ ਸੀ, ਹਰਜਿੰਦਰ ਉਦੋਂ ਵੀ ਬਾਹਰ ਸੀ ਤੇ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ। ਵੀ ਕਿਸੇ ਤਰ੍ਹਾਂ ਹੁਣ ਉਹ ਬੱਚੇ ਦੀ ਨਾਲ ਦਾ ਮਦਦ ਹੋਵੇ, ਪਟੀਸ਼ਨ ਪਾ ਕੇ, ਜਿੱਦਾਂ ਪਟੀਸ਼ਨ ਪਾ ਕੇ ਤੇ ਵੱਧ ਤੋਂ ਵੱਧ ਉਹਨਾਂ ਦਾ ਪਟੀਸ਼ਨ ਪਵੇ ਤੇ ਉਹਦੀ ਨਾਲ ਦਾ ਸਜ਼ਾ 'ਚ ਕੋਈ ਕਮੀ ਆਵੇ ਤੇ ਕੋਈ ਉਹਦੀ ਬਣਦੀ ਸਜ਼ਾ ਜੋ ਜਿਹੜੇ ਆਂਦੇ ਵੀ ਸਜ਼ਾ ਘੱਟ ਹੋ ਗਏ ਤੇ ਉਹ ਆਪਣੇ ਇੰਡੀਆ ਡਿਪੋਰਟ ਹੋ ਜੇ ਤੇ ਆਪਣੇ ਮਾਤਾ ਕੋਲ ਆ ਕੇ ਤੇ।
ਇਹ ਵੀ ਮੀਡੀਆ ਤੁਹਾਡੇ ਜਿਹੜੇ ਚਲਾ ਰਹੇ ਨੇ ਕਿ ਹਰਜਿੰਦਰ ਵਾਪਸ ਨਹੀਂ ਆਉਣਾ ਚਾਹ ਰਿਹਾ, ਉਹ ਕਹਿ ਰਹੇ ਵੀ ਸਾਨੂੰ ਇੱਥੇ ਖਤਰਾ ਵਾ ਜਾਣ ਨੂੰ।
ਮਤਲਬ ਇੰਨੇ ਸਦਮੇ 'ਚ ਆ ਕਿ ਇਹਨਾਂ ਗੱਲ ਹੀ ਨਹੀਂ ਕਰਨਾ ਚਾਹੁੰਦੇ। ਮਾਤਾ ਉਹਨਾਂ ਦੀ ਤੇ ਬਹੁਤ ਢਿੱਲੇ ਆ ਨਾ, ਤੁਹਾਨੂੰ ਦੱਸਿਆ ਵੀ ਇਹ ਇੱਕ ਦਿਨ ਪਹਿਲੇ ਦਿਨ ਗੱਲ ਹੋਈ, ਮੁੜ ਗੱਲ ਨਹੀਂ ਹੋਈ।
ਪਰਿਵਾਰ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ ਹੈ ਕਿ ਉਹ ਪੇਜ ਜਿਹੜੇ ਨੇ ਹਰਜਿੰਦਰ ਦੇ ਨਹੀਂ ਹੈਗੇ, ਜਿਨ੍ਹਾਂ ਦੇ ਵਿੱਚ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਜਾਂ ਫਿਰ ਪਟੀਸ਼ਨ ਪਾਈ ਜਾ ਰਹੀ ਹੈ। ਤਾਂ ਉਹਨਾਂ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਲੋਕਾਂ ਨੇ ਫੰਡ ਇਕੱਠਾ ਕਰਨਾ ਸ਼ੁਰੂ ਕੀਤਾ ਸੀ ਤੇ ਇਹ ਫੰਡ ਜਿਹੜੇ ਨਾ ਪਾਏ ਜਾਣ।
ਗਰੀਬ ਘਰ ਆ, ਪੈਲੀ ਉਹਨਾਂ ਵੇਚ ਕੇ ਪੁੱਤ ਘੱਲਿਆ। ਪੁੱਤ ਬਹੁਤ ਭਲਾ ਮਾਨਸ ਆ, ਪੁੱਤ ਦੀ ਕੋਈ ਰੀਸ ਨਹੀਂ।
ਹਾਂਜੀ, ਜੋ ਬਈ ਇਹ ਉਹਨਾਂ ਦੇ ਪਿੰਡ ਦੇ ਲੋਕ ਤੇ ਜੋ ਉਹਨਾਂ ਦੀ ਮਾਤਾ ਬਣੀ, ਇਹ ਦੱਸਿਆ ਜਾਂਦਾ ਵੀ ਜੋ ਬਈ ਹਰਜਿੰਦਰ ਸਿੰਘ ਲੰਬੇ ਸਮੇਂ ਤੋਂ, ਕਹਿ ਦਈਏ ਆਪਾਂ 2018 ਦੇ ਵਿੱਚ ਉਧਰ ਡਰਾਈਵਰੀ ਕਰ ਰਿਹਾ ਸੀ, ਜਿਵੇਂ ਵੀ ਕਹਿ ਦਈਏ, ਪਰ ਹੁਣ ਗਲਤੀ ਹਰ ਕਿਸੇ ਤੋਂ ਹੋ ਜਾਂਦੀ ਆ। ਤੇ ਪਰ ਹੁਣ ਜਿਹੜੀ ਇਹ ਤਿੰਨ ਮੌਤਾਂ ਹੋਈਆਂ ਤੇ ਇਹਦੇ ਕਾਨੂੰਨ ਜਿਹਦੇ ਮੁਤਾਬਕ ਉੱਥੇ ਇੱਕ ਬੰਦੇ ਦੇ ਮਗਰ ਜੇ ਕੋਈ ਜਾਣਬੁੱਝ ਕੇ ਕਿਸੇ ਦੀ ਹੱਤਿਆ ਕਰਦਾ ਤਾਂ 15 ਸਾਲ ਦੀ ਸਜ਼ਾ ਬਣਦੀ ਆ, ਤੇ ਪਰ ਤਿੰਨ ਮੌਤਾਂ ਦੀ 45 ਸਾਲ। ਤੇ ਪਰ ਹੁਣ ਜਿਹਦੇ ਵਿੱਚ ਹੁਣ ਕੁਝ ਰਾਹਤ ਜ਼ਰੂਰ ਮਿਲੀ ਆ, 8 ਸਾਲ ਦੀ ਸਜ਼ਾ ਜੋ ਜੱਜ ਦੇ ਸਾਹਮਣੇ ਜੋ ਹਰਜਿੰਦਰ ਸਿੰਘ ਨੂੰ ਇਹ ਸੁਣਾ ਦਿੱਤੀ ਜਾਂਦੀ ਆ। ਪਰ ਹੁਣ ਜੋ ਇਹਨਾਂ ਦੇ ਵਕੀਲ ਅੱਗੋਂ ਸਾਰਾ ਕੇਸ ਲੜਨਗੇ, ਜੋ ਹਜੇ ਇਹਨਾਂ ਦੇ ਵਕੀਲ ਸਾਰਾ ਕੇਸ ਦੇ ਫੇਰ ਹੀ ਪਤਾ ਲੱਗੂਗਾ ਗੱਲਬਾਤ ਦਾ, ਤੇ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਜੋ ਹੁਣ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦਾ ਤੇ ਜਿਹੜੀ ਹੁਣ ਇੱਕ ਇਹ ਖਬਰ ਆਈ ਹੈ ਸਾਹਮਣੇ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਹੋ ਸਕਦਾ ਬਈ 8 ਸਾਲ ਤੋਂ ਕੁਝ ਘੱਟ ਵੀ ਸਜ਼ਾ ਮਿਲੇ, ਪਰ ਜੋ ਆਪਾਂ ਇਹ ਕਹਿ ਸਕਦੇ ਵੀ ਤਿੰਨ ਮੌਤਾਂ ਹੋਈਆਂ, ਉਧਰਲੇ ਜਿਵੇਂ ਸਰਕਾਰਾਂ, ਉਧਰਲਾ ਕਾਨੂੰਨ ਕਹਿੰਦਾ ਵੀ ਇੱਕ ਬੰਦੇ ਦੀ 15 ਸਾਲ ਸਜ਼ਾ ਮਿਲਦੀ ਆ, ਪਰ ਜਾਣਬੁੱਝ ਕੇ ਨਹੀਂ ਮਾਰਿਆ, ਇਸ ਕਰਕੇ ਕੁਝ ਇਹਨਾਂ ਦੀ ਸਜ਼ਾ ਘੱਟ ਕੀਤੀ ਜਾਊਗੀ। ਹੋ ਸਕਦਾ ਵੀ 8 ਸਾਲ ਤੋਂ ਘੱਟ ਜੇ, ਤਾਂ ਨਹੀਂ 8 ਸਾਲ ਤਾਂ ਵੀ ਜੋ ਉਧਰੋਂ ਜਿਵੇਂ ਜੱਜ ਨੇ ਫੈਸਲਾ ਸੁਣਾਤਾ ਵੀ 8 ਸਾਲ ਦੀ ਸਜ਼ਾ ਹਰਜਿੰਦਰ ਸਿੰਘ ਨੂੰ ਸੁਣਾ ਦਿੱਤੀ ਜਾਂਦੀ ਆ। ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ, ਜਦੋਂ ਖਬਰ ਆਈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।